Hello viewers, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਪੁਦਨੇ ਦੀ ਚਟਨੀ ਬਿਲਕੁਲ ਦੇਸੀ ਸਟਾਈਲ ਦੇ ਨਾਲ ਕੁੰਡੇ ਘੋਟਣੇ ਦੇ ਵਿੱਚ ਤਿਆਰ ਕੀਤੀ ਹੋਈ। ਤੇ ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਕੁੰਡੇ ਦੇ ਵਿੱਚ ਪਿਆਜ਼ ਪਾ ਲਵਾਂਗੇ। ਤੇ ਇਹ ਜਿਹੜੀ ਚਟਨੀ ਆ, ਇਹ ਆਪਣੀ ਹੈਲਥ ਦੇ ਲਈ ਵੀ ਬਹੁਤ ਵਧੀਆ ਹੁੰਦੀ ਆ। ਤੇ ਹੁਣ ਆਪਾਂ ਜਿਹੜੇ ਆ ਆਪਣੇ ਜਿਹੜੇ ਪਿਆਜ਼ ਆ, ਉਹ ਆਪਾਂ ਕੁੰਡੇ ਦੇ ਵਿੱਚ ਪਾ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਕੁੱਟ ਲਵਾਂਗੇ। ਤੇ ਜਿਹੜੀ ਇਹ ਚਟਨੀ ਆ, ਇਹ ਬਹੁਤ ਹੀ ਈਜ਼ੀਲੀ ਤਿਆਰ ਹੋ ਜਾਂਦੀ ਹੈ ਕੁਛ ਮਿੰਟਾਂ ਦੇ ਵਿੱਚ ਹੀ। ਤੇ ਫਿਰ ਪਿਆਜ਼ ਪਾਉਣ ਤੋਂ ਬਾਅਦ ਜਦੋਂ ਇਹ ਪਿਆਜ਼ ਥੋੜ੍ਹੇ ਜਿਹੇ ਆਪਣੇ ਦਰਦਰੇ ਜਿਹੇ ਹੋ ਜਾਣ, ਤਾਂ ਆਪਾਂ ਫਿਰ ਇਹ ਪਿਆਜ਼ਾਂ ਦੇ ਵਿੱਚ ਜਿਹੜਾ ਪੂਦਨਾ ਆ, ਉਹਨੂੰ ਆਪਾਂ ਪਾ ਲਵਾਂਗੇ। ਤੇ ਹੁਣ ਪੂਦਨਾ ਪਾਉਣ ਦੇ ਬਾਅਦ ਆਪਾਂ ਪੂਦਨੇ ਨੂੰ ਪਿਆਜ਼ਾਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਆਪਾਂ ਕੁੱਟ ਲਵਾਂਗੇ। ਤੇ ਫਿਰ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਲਵਾਂਗੇ। ਤੇ ਤੁਸੀਂ ਜੇਕਰ ਚਟਨੀ ਨੂੰ ਤਿੱਖੀ ਖਾਂਦੇ ਆ, ਤੇ ਤੁਸੀਂ ਇਹਦੇ ਵਿੱਚ ਮਿਰਚ ਥੋੜ੍ਹੀ ਹੋਰ ਵੀ ਐਡ ਕਰ ਸਕਦੇ ਆ। ਤੇ ਉਸ ਤੋਂ ਬਾਅਦ ਆਪਾਂ ਇਮਲੀ ਵੀ ਨਾਲ ਹੀ ਪਾ ਲਵਾਂਗੇ। ਤੇ ਫਿਰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਇੱਕ ਵਾਰ ਚੰਗੀ ਤਰ੍ਹਾਂ ਦੇ ਨਾਲ ਕੁੱਟ ਲਵਾਂਗੇ। ਤੇ ਇਹ ਜੋ ਚਟਨੀ ਹੁੰਦੀ ਆ, ਇਹ ਬਹੁਤ ਹੀ ਠੰਡੀ ਹੁੰਦੀ ਆ। ਗਰਮੀਆਂ ਦੇ ਦਿਨਾਂ ਵਿੱਚ ਇਹਦੇ ਬਹੁਤ ਸਾਰੇ ਬੈਨੀਫਿਟ ਆ। ਤੇ ਹੁਣ ਆਪਾਂ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਇੱਕ ਵਾਰ ਫਿਰ ਤੋਂ ਕੁੱਟ ਲਵਾਂਗੇ। ਤੇ ਇਹਦੇ ਵਿੱਚ ਹੁਣ ਆਪਾਂ ਜਿਹੜਾ ਅੱਧਾ ਚਮਚ ਆ, ਉਹ ਭੁੰਨੇ ਹੋਏ ਜੀਰੇ ਦਾ ਪਾ ਲਵਾਂਗੇ। ਤੇ ਫਿਰ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਲਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਅੱਧਾ ਚਮਚ ਆ, ਉਹ ਆਪਾਂ ਨਮਕ ਦਾ ਵੀ ਐਡ ਕਰ ਦੇਵਾਂਗੇ। ਤੇ ਜਿਹੜਾ ਨਮਕ ਆ, ਇਹਨੂੰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗਲੀ ਘੱਟ ਜਾਂ ਵੱਧ ਤੁਸੀਂ ਪਾ ਸਕਦੇ ਆ। ਤੇ ਉਸ ਤੋਂ ਬਾਅਦ ਆਪਾਂ ਅੱਧਾ ਚਮਚ ਇਹਦੇ ਵਿੱਚ ਜਿਹੜਾ ਮਸਾਲੇ ਨੂੰ ਐਡ ਕੀਤਾ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ 2 ਚਮਚ ਦੇ ਕਰੀਬ ਉਹ ਚੀਨੀ ਆਪਾਂ ਐਡ ਕਰਾਂਗੇ, ਤਾਂ ਕਿ ਜਿਹੜਾ ਇਹ ਖੱਟਾਪਨ ਆ, ਉਹਨੂੰ ਇਹ ਬਹੁਤ ਬੈਲੈਂਸ ਸਹੀ ਤਰੀਕੇ ਦੇ ਨਾਲ ਕਰੂਗੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਇਹਨੂੰ ਕੁੱਟ ਲਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਅੱਧਾ ਚਮਚ ਆ, ਉਹ ਆਪਾਂ ਕਾਲੇ ਨਮਕ ਦਾ ਐਡ ਕਰਾਂਗੇ, ਕਿਉਂਕਿ ਕਾਲੇ ਨਮਕ ਨਾਲ ਜਿਹੜਾ ਚਟਨੀ ਦਾ ਸਵਾਦ ਆ, ਉਹ ਬਹੁਤ ਜ਼ਿਆਦਾ ਇਨਹੈਂਸ ਹੋ ਜਾਂਦਾ ਆ।
ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਦੁਬਾਰਾ ਤੋਂ ਚੰਗੀ ਤਰੀਕੇ ਦੇ ਨਾਲ ਚਟਨੀ ਦੇ ਵਿੱਚ ਮਿਕਸ ਕਰਕੇ ਇਹਨਾਂ ਨੂੰ ਕੁੱਟ ਲਵਾਂਗੇ। ਤੇ ਹੁਣ ਤੁਸੀਂ ਦੇਖ ਸਕਦੇ ਜਿਹੜੀ ਆਪਣੀ ਚਟਨੀ ਉਹ ਬਿਲਕੁਲ ਬਣ ਕੇ ਰੈਡੀ ਹੋ ਚੁੱਕੀ ਆ। ਤੇ ਤੁਹਾਨੂੰ ਮੇਰੀ ਇਹ ਬਣਾਈ ਹੋਈ ਚਟਨੀ ਉਹ ਕਿੱਦਾਂ ਦੀ ਲੱਗੀ, ਤੁਸੀਂ ਪਲੀਜ਼ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।